ਹਾਲਾਂਕਿ ਅਨੇਕਾਂ ਤਰ੍ਹਾਂ ਦੇ ਭਰਮ ਨੇ ਜਿਹੜੇ ਅਕਸਰ ਜੀਵਨ ਦੀਆਂ ਕਿਰਿਆਵਾਂ ਕਰਦੇ ਹਾਂ, ਕਰਮ ਕਰਦੇ ਹਾਂ, ਆਪਾਂ ਕਰਦੇ ਹਾਂ, ਔਰ ਉਹਨਾਂ ਨੂੰ ਕਰਨ ਦਾ ਕਾਰਨ ਇਹੀ ਹੁੰਦਾ ਵੀ ਉਹ ਇੰਨੇ ਪਰਪੱਕ ਹੋ ਗਏ ਨੇ ਸਾਡੇ ਜੀਵਨ ਦੇ ਅੰਦਰ, ਸਾਡੇ ਸਮਾਜ ਦੇ ਅੰਦਰ, ਕਿ ਉਹਨਾਂ ਦੀ ਹੋਂਦ ਵਿੱਚ ਜੀਣਾ ਸਾਡੀ ਸਭਨਾਂ ਦੀ ਇੱਕ ਮਜਬੂਰੀ ਵੀ ਬਣ ਗਈ ਹੈ। ਉਹਨਾਂ ਸਭਨਾਂ ਵਿੱਚ ਰਹਿਣਾ ਸਾਡੇ ਜੀਵਨ ਦੀ ਇੱਕ ਮਜਬੂਰੀ ਵੀ ਬਣ ਗਈ। ਤੁਸੀਂ ਕਹੋਗੇ ਜੀ ਉਹ ਕਿਵੇਂ? ਸਾਧ ਸੰਗਤ ਜੀ, ਧਰਮ ਦੇ ਕੁਝ ਕਰਮ, ਜਿਵੇਂ ਮੈਂ ਇੱਕ ਛੋਟੀ ਜਿਹੀ ਉਦਾਹਰਨ ਤੁਹਾਡੇ ਸਾਹਮਣੇ ਰੱਖਦੇ ਹਾਂ, ਜਿਵੇਂ ਆਪਾਂ ਸਾਡੇ ਸਮਾਜ ਵਿੱਚ ਆਮ ਵੇਖਨੇ ਹਾਂ ਕਿ ਔਰਤਾਂ, ਬੀਬੀਆਂ, ਮਾਤਾਵਾਂ, ਭੈਣਾਂ ਵਰਤ ਰੱਖਦੀਆਂ ਨੇ। ਵਰਤ ਰੱਖਣ ਦਾ ਮਤਲਬ ਇਹ ਮੰਨਿਆ ਗਿਆ, ਇਹ ਸਿੱਧ ਕੀਤਾ ਜਾਂਦਾ ਹੈ ਕਿ ਇਹਦੇ ਨਾਲ ਜਿਸ ਪ੍ਰਤੀ ਜਾਂ ਜਿਸ ਕਰਮ ਕਰਕੇ ਤੁਸੀਂ ਇਹ ਕੀਤਾ ਹੈ, ਉਹ ਤੁਹਾਡਾ ਕਰਮ ਪੂਰਾ ਹੋਏਗਾ। ਜਿਵੇਂ ਪਤੀ ਦੀ ਲੰਮੀ ਆਰਬਲਾ ਦੇ ਲਈ ਜਾਂ ਹੋਰ ਚੀਜ਼ਾਂ ਦੀ ਪ੍ਰਾਪਤੀ ਦੇ ਲਈ। ਜਦ ਕਿ ਵਾਸਤਵਿਕਤਾ ਵਿੱਚ ਇਹ ਚੀਜ਼ਾਂ ਨਿਰਮੂਲ ਨੇ। ਉਹ ਕਿਤੇ ਨਾ ਕਿਤੇ ਵਰਤ ਰੱਖਣ ਵਾਲੀ ਬੀਬੀ, ਮਾਤਾ, ਭੈਣ ਵੀ ਜਾਣਦੀ ਹੈ ਵੀ ਇਹਨਾਂ ਦੇ ਨਾਲ ਕੋਈ ਫਰਕ ਨਹੀਂ ਪੈਣਾ ਜੀਵਨ ਦੇ ਲੰਮੇਰੇ ਹੋਣ ਦੇ ਵਿੱਚ। ਪਰ ਕਿਉਂਕਿ ਇੱਕ ਮਾਨਸਿਕਤਾ ਬਣ ਗਈ ਹੈ ਤੇ ਉਹ ਮਾਨਸਿਕਤਾ ਇੰਨੀ ਕੁ ਹਾਵੀ ਹੈ ਸਾਡੇ ਸਮਾਜ ਦੇ ਅੰਦਰ ਵੀ ਉਹਨੂੰ ਕਰਨ ਵਾਲਾ ਸਮਾਜ ਵਿੱਚ ਚੰਗਾ ਮੰਨਿਆ ਜਾਂਦਾ ਹੈ, ਜਿਹੜਾ ਨਹੀਂ ਕਰਦਾ ਉਹਨੂੰ ਕਹਿ ਦਿੱਤਾ ਜਾਂਦਾ ਵੀ ਇਹ ਬੜੇ ਐਡਵਾਂਸ ਹੋ ਗਏ ਨੇ, ਉਹਨੂੰ ਕਹਿ ਦਿੱਤਾ ਜਾਂਦਾ ਵੀ ਇਹ ਜ਼ਿਆਦਾ ਸਿਆਣੇ ਹੋ ਗਏ ਨੇ। ਜਦ ਕਿ ਸਿਆਣਾ ਹੋਣਾ ਤੇ ਸਮਝ ਰੱਖਣੀ ਤੇ ਮਨੁੱਖੀ ਜੀਵਨ ਦਾ ਸਿਧਾਂਤ ਹੈ। ਹਰ ਬੰਦਾ ਚਾਹੁੰਦਾ ਹੈ ਵੀ ਮੈਂ ਹੋਰ ਸਿਆਣਾ ਹੋਵਾਂ, ਹੋਰ ਸਿਆਣਾ ਹੋਵਾਂ। ਸਿਆਣੇ ਹੋਣ ਦਾ ਮਤਲਬ ਹੈ ਜੀਵਨ ਦੇ ਕਰਮਾਂ ਦੀ ਸਮਝ ਆ ਜਾਣੀ।
ਇਸੇ ਤਰ੍ਹਾਂ ਇੱਕ ਕਰਮ ਹੋਰ ਹੈ, ਜਿਵੇਂ ਤੁਸੀਂ ਆਉਣ ਵਾਲੇ ਦਿਨਾਂ ਵਿੱਚ ਦੇਖੋਗੇ, ਜਿਹਨੂੰ ਰਕਸ਼ਾ ਬੰਧਨ ਕਿਹਾ ਜਾਂਦਾ ਹੈ, ਰੱਖੜੀ ਕਿਹਾ ਜਾਂਦਾ ਹੈ। ਭੈਣਾਂ ਭਰਾ ਦੇ ਹੱਥ ਤੇ ਰੱਖੜੀ ਬੰਨ੍ਹਦੀਆਂ ਨੇ। ਸ਼ਬਦ ਕੀ ਹੈ? ਰਕਸ਼ਾ ਬੰਧਨ। ਉਹ ਬੰਧਨ ਜਿਹੜਾ ਇਸ ਲਈ ਬਣਿਆ ਹੋਇਆ ਵੀ ਮੇਰੇ ਭਰਾ ਤੂੰ ਮੇਰੀ ਰਕਸ਼ਾ ਕਰੇਗਾ। ਪਰ ਜੇ ਵਾਸਤਵਿਕਤਾ ਵਿੱਚ ਇਹ ਚੀਜ਼ ਦੇਖੀ ਜਾਏ ਤੇ ਭੈਣ ਵੀ ਜਾਣਦੀ ਹੈ ਕਿ ਸਭ ਤੋਂ ਪਹਿਲੀ ਰਕਸ਼ਾ ਤੇ ਮੇਰੀ ਮੇਰੇ ਘਰ ਵਾਲੇ ਨੇ ਕਰਨੀ ਹੈ, ਜਿਹਦੇ ਲੜ ਮੈਂ ਲੱਗੀ ਹੋਈ ਹਾਂ। ਤੇ ਅੱਜ ਦੇ ਸਮੇਂ ਦੇ ਅੰਦਰ ਜਦੋਂ ਬੰਦਾ ਸਮਾਜ ਵਿੱਚ ਰੋਟੀ ਦੇ ਕਰਕੇ ਦੂਰ ਦੂਰ ਖਿੰਡਿਆ ਹੋਇਆ ਹੈ, ਭਰਾ ਕਿਸੇ ਮੁਲਕ 'ਚ ਬੈਠਾ ਹੈ, ਭੈਣ ਕਿਸੇ ਮੁਲਕ 'ਚ ਬੈਠੀ ਹੈ, ਫਿਰ ਇਹਨਾਂ ਚੀਜ਼ਾਂ ਦਾ ਕੋਈ ਮੂਲ ਨਹੀਂ ਰਹਿ ਜਾਂਦਾ, ਬਲਕਿ ਇਹ ਚੀਜ਼ਾਂ ਇੱਕ ਭਾਰ ਨੇ ਸਾਡੇ ਸਮਾਜ ਦੀ ਮਾਨਸਿਕਤਾ ਦੇ ਉੱਤੇ। ਪਰ ਇਹ ਕਰਨੀਆਂ ਸਾਡੇ ਲਈ ਸਾਰਿਆਂ ਲਈ ਜ਼ਰੂਰੀ ਇਸ ਕਰਕੇ ਹੋ ਜਾਂਦੀਆਂ ਨੇ ਕਿਉਂਕਿ ਜੇ ਅਸੀਂ ਨਹੀਂ ਕਰਦੇ ਤੇ ਜਿਸ ਸਮਾਜ ਦਾ ਅਸੀਂ ਹਿੱਸਾ ਹਾਂ, ਉਸ ਸਮਾਜ ਦੇ ਅੰਦਰ ਬਹੁਤਾਤ ਲੋਕ ਨੇ ਜਿਹੜੇ ਕਰਦੇ ਨੇ, ਤੇ ਜਿਹੜੇ ਕਰਦੇ ਨੇ ਉਹਨਾਂ ਦੇ ਵਿੱਚ ਸਾਨੂੰ ਇੰਜ ਮਹਿਸੂਸ ਹੋਏਗਾ ਵੀ ਸ਼ਾਇਦ ਅਸੀਂ ਇਹਨਾਂ ਨਾਲੋਂ ਵੱਖਰੇ ਹੋ ਗਏ ਹਾਂ। ਸੋ ਇਸ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਾਨੂੰ ਜੀਵਨ ਦੇ ਉਸ ਯਥਾਰਥ ਨਾਲ ਜੋੜਿਆ, ਸੱਚ ਨਾਲ ਜੋੜਿਆ। ਇਹ ਜਿਹੜੀ ਬਾਣੀ ਜਿਹਦੀ ਤੁਸੀਂ ਵਿਚਾਰ ਕਰ ਰਹੇ ਹੋ ਨਾ, ਇਹ ਬਾਣੀ ਇਹੀ ਕੁਝ ਸਿਧਾਂਤ ਸਾਡੇ ਸਾਹਮਣੇ ਜੀਵਨ ਦੇ ਰੱਖਦੀ ਹੈ, ਜਿਨ੍ਹਾਂ ਵਿੱਚੋਂ ਕੱਲ੍ਹ ਤੁਸੀਂ ਪਾਵਨ ਬਚਨ ਸਰਵਣ ਕੀਤੇ ਸਨ ਕਿ ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ, ਇਕ ਨਾ ਹੁਕਮ ਸਮਾਏ ਲੈ, ਇਕ ਨਾ ਭਾਣੇ ਕਰੇ ਵਿਨਾਸ਼। ਹੁਣ ਸਤਿਗੁਰ ਪਾਤਸ਼ਾਹ ਜੀ ਨੇ ਜ਼ਿਕਰ ਕੀਤਾ ਵੀ ਇਹ ਪਰਮਾਤਮਾ ਦੀ ਕੋਠੀ ਹੈ, ਰੱਬ ਦਾ ਘਰ ਹੈ। ਉਹ ਰੱਬ ਕਿਸੇ ਹੋਰ ਥਾਂ ਤੇ ਨਹੀਂ ਬੈਠਾ ਹੋਇਆ, ਨਾ ਕਿਸੇ ਪਰਬਤ ਵਿੱਚ ਬੈਠਾ ਹੈ, ਨਾ ਕਿਸੇ ਗੁਫਾ ਵਿੱਚ ਲੁੱਕ ਕੇ ਬੈਠਾ ਹੈ, ਨਾ ਕਿਸੇ ਪਹਾੜਾਂ ਦੀਆਂ ਕੰਦਰਾਂ ਤੇ ਬੈਠਾ ਹੈ। ਉਹ ਪਾਤਸ਼ਾਹ ਜੀ ਕਹਿੰਦੇ ਨੇ ਮੇਰੇ ਤੁਹਾਡੇ ਸਭਨਾਂ ਦੇ ਅੰਦਰ ਮੌਜੂਦ ਹੈ। ਇਹ ਜਗ ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਉਹਦਾ ਇੱਕ ਹੁਕਮ ਹੈ ਸੰਸਾਰ ਦੇ ਅੰਦਰ, ਜਿਸ ਹੁਕਮ ਦੇ ਵਿੱਚ ਆਪਾਂ ਸਾਰੇ ਵਰਤ ਰਹੇ ਹਾਂ, ਤੇ ਉਹ ਆਪਣੇ ਹੁਕਮ ਦੇ ਵਿੱਚ ਸਮਾ ਲੈਂਦਾ ਹੈ, ਕਿਸੇ ਨੂੰ ਆਪਣੇ ਵਿੱਚ ਲੀਨ ਕਰ ਲੈਂਦਾ ਹੈ। ਜਿਹੜਾ ਹੁਕਮ ਦੇ ਨੇੜੇ ਹੋ ਜਾਂਦਾ ਹੈ ਉਹ ਲੀਨ ਹੋ ਜਾਂਦਾ ਹੈ। ਆਪਾਂ ਕੱਲ੍ਹ ਕੁਝ ਐਗਜ਼ਾਮਪਲਾਂ ਲਈਆਂ ਸਨ ਬਾਣੀ ਵਿੱਚ, ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ। ਜਿਹੜੀ ਸੰਗਤ ਕੱਲ੍ਹ ਆਈ ਸੀ ਉਹਨਾਂ ਨੇ ਬੜੀ ਭਲੀ ਭਾਂਤ ਇਸ ਵਿਚਾਰ ਨੂੰ ਸਮਝਿਆ।
ਪਰ ਮੁੱਕਦੀ ਗੱਲ ਜਿਹੜੀ ਸਤਿਗੁਰ ਨੇ ਫਿਰ ਆਖੀ, ਪਾਤਸ਼ਾਹ ਕਹਿੰਦੇ ਨੇ, ਏਵ ਪੇ ਆਖ ਨਾ ਜਾਪਈ ਜੇ ਕਿਸੇ ਆਣੇ ਰਾਸ। ਵੀ ਇਸ ਗੱਲ ਦਾ ਨਿਰਣਾ ਕੋਈ ਨਹੀਂ ਕਰ ਸਕਦਾ ਵੀ ਕਿਹੜਾ ਜਿਹੜਾ ਰੱਬ ਨੂੰ ਪ੍ਰਵਾਨ ਹੋਏਗਾ। ਖੇਡ ਤੇ ਹੁਕਮ ਦੀ ਹੈ, ਪਰ ਨਿਰਣਾ ਕੌਣ ਕਰੇਗਾ, ਕਿਵੇਂ ਕਰੇਗਾ ਬੰਦਾ ਵੀ ਆਹ ਬੰਦਾ ਜਿਹੜਾ ਨਾ ਇਹ ਪ੍ਰਵਾਨ ਹੋਏਗਾ, ਆਹ ਬੰਦਾ ਜਿਹੜਾ ਪ੍ਰਵਾਨ ਨਹੀਂ ਹੋਏਗਾ। ਸਤਿਗੁਰ ਕਹਿੰਦੇ ਨੇ ਉਹ ਨਿਰਣਾ ਇੱਕ ਮੱਤ ਨਾਲ ਕੀਤਾ ਜਾ ਸਕਦਾ। ਉਹ ਮੱਤ ਕਿਹੜੀ ਹੈ? ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਨਾਨਕ ਗੁਰਮੁਖ ਜਾਣੀਐ। ਗੁਰੂ ਨਾਲ ਜੁੜ ਕੇ ਤੂੰ ਇਸ ਗੱਲ ਨੂੰ ਜਾਣ ਸਕਣਾ। ਗੁਰੂ ਨਾਲ ਜੁੜਨ ਦਾ ਮਤਲਬ ਸਿਰਫ ਗੁਰਦੁਆਰੇ, ਮੰਦਰ, ਮਸਜਿਦ ਵਿੱਚ ਜਾਣਾ ਨਹੀਂ ਹੁੰਦਾ। ਗੁਰੂ ਨਾਲ ਜੁੜਨ ਦਾ ਮਤਲਬ ਹੁੰਦਾ ਹੈ ਗੁਰੂ ਦੀ ਆਗਿਆ ਨੂੰ ਸੁਣਨਾ ਤੇ ਗੁਰੂ ਦੀ ਆਗਿਆ ਨੂੰ ਇੰਪਲੀਮੈਂਟ ਕਰਨਾ, ਮੰਨ ਲੈਣਾ। ਇੱਥੋਂ ਸ਼ੁਰੂ ਹੁੰਦਾ ਹੈ ਜਦੋਂ ਗੁਰੂ ਦੀ ਆਗਿਆ ਨੂੰ ਮੰਨਾਂਗੇ। ਸਿੱਖ ਉਹ ਹੈ ਜਿਹੜਾ ਗੁਰੂ ਦੀ ਸਿੱਖਿਆ ਨੂੰ ਮੰਨਦਾ ਹੈ। ਜਿਹਨੇ ਸਾਰੀ ਜ਼ਿੰਦਗੀ ਸਿਰ ਝੁਕਾ ਕੇ ਵੀ ਗੱਲ ਇੱਕ ਨਾ ਸਮਝੀ, ਉਹ ਸਿੱਖ ਨਹੀਂ ਹੈ। ਸਟੂਡੈਂਟ ਤੇ ਉਹੀ ਹੈ ਨਾ, ਵਿਦਿਆਰਥੀ ਤੇ ਉਹੀ ਹੈ ਨਾ ਜਿਹੜਾ ਕਲਾਸ ਵਿੱਚ ਬੈਠ ਕੇ ਕੁਝ ਸਿੱਖ ਰਿਹਾ, ਕੁਝ ਜਾਣ ਰਿਹਾ। ਤੇ ਜਿਹਨੇ ਨਹੀਂ ਜਾਣਿਆ ਉਹ ਸਟੂਡੈਂਟ ਨਹੀਂ ਹੈ, ਉਹ ਵਿਦਿਆਰਥੀ ਨਹੀਂ ਹੈ। ਉਹ ਮੁੜ ਕੇ ਇੱਕ ਕਲਾਸ ਤੋਂ ਦੂਜੀ ਕਲਾਸ ਵਿੱਚ ਥੋੜਾ ਜਾਂਦਾ ਹੈ। ਉਹ ਤੇ ਉਨੀ ਦੇਰ ਤੱਕ ਉਸੇ ਕਲਾਸ ਵਿੱਚ ਬੈਠਾ ਰਹਿੰਦਾ ਜਿੰਨੀ ਦੇਰ ਤੱਕ ਉਹ ਸਿੱਖਿਆਰਥੀ ਬਣਦਾ ਨਹੀਂ ਹੈ। ਤੇ ਗੁਰੂ ਪਾਤਸ਼ਾਹ ਜੀ ਇਹੀ ਗੱਲ ਸਮਝਾਉਂਦੇ ਨੇ, ਸਾਹਿਬ ਕਹਿੰਦੇ, ਨਾਨਕ ਗੁਰਮੁਖ ਜਾਣੀਐ ਜਾਂ ਕੋ ਆਪ ਕਰੇ ਪ੍ਰਗਾਸ਼। ਫਿਰ ਸਤਿਗੁਰੂ ਜੀ ਨੇ ਪੌੜੀ, ਦੂਜੀ ਪੌੜੀ ਹੈ ਆਸਾ ਦੀ ਵਾਰ ਦੀ ਹੈ, 24 ਪੌੜੀਆਂ ਨੇ ਟੋਟਲ। ਪਹਿਲੇ ਤਿੰਨ ਸ਼ਲੋਕਾਂ ਦੀ ਵਿਚਾਰ ਆਪਾਂ ਪਿਛਲੇ ਦੀਵਾਨਾਂ ਤੱਕ ਸਾਂਝੀ ਕੀਤੀ ਹੈ। ਅੱਜ ਪਾਤਸ਼ਾਹ ਜੀ ਕਹਿੰਦੇ ਨੇ, ਨਾਨਕ ਜੀ ਉਪਾਏ ਕੈ। ਹੇ ਨਾਨਕ ਜੀ, ਪ੍ਰਮਾਤਮਾ ਨੇ ਜੀ ਪੈਦਾ ਕੀਤਾ। ਜੀ ਉਪਾਏ ਕੈ, ਜੀ ਦਾ ਮਤਲਬ ਹੈ ਜੀਵ, ਉਪਾਏ ਦਾ ਮਤਲਬ ਹੈ ਪੈਦਾ ਹੋਣਾ। ਆਪਾਂ ਜਿੰਨੇ ਆ ਪ੍ਰਮਾਤਮਾ ਦੀ ਇਸ ਕੁਦਰਤ ਦੇ ਅੰਦਰ ਪੈਦਾ ਹੋਏ ਆ। ਨਾਨਕ ਜੀ ਉਪਾਏ ਕੈ ਲਿਖ ਨਾਵੈ ਧਰਮ ਬਹਾਲਿਆ। ਪਰਮਾਤਮਾ ਨੇ ਹੁਣ ਇਹਦਾ ਮਤਲਬ ਜਿਹੜਾ ਆਮ ਅਰਥ ਕੀਤੇ ਜਾਂਦੇ ਨੇ ਉਹ ਇਹ ਨੇ ਵੀ ਰੱਬ ਜੀ ਨੇ ਧਰਮਰਾਜ ਕੋਈ ਬਿਠਾਲਿਆ ਸਾਡੇ ਸਿਰ ਦੇ ਉੱਤੇ, ਜਿਹੜਾ ਸਾਡੇ ਕਰਮਾਂ ਦਾ ਨਿਰਣਾ ਕਰਦਾ ਹੈ, ਲੇਖੇ ਜੋਖੇ ਕਰਦਾ ਹੈ। ਇਹੀ ਕੁਝ ਆਪਾਂ ਪੜ੍ਹਿਆ ਨਾ ਧਰਮ ਦੀ ਦੁਨੀਆ ਦੇ ਵਿੱਚ।
ਵੀ ਕੋਈ ਧਰਮਰਾਜ ਸਾਡੇ ਸਿਰ ਤੇ ਬੈਠਾ ਹੋਇਆ ਹੈ, ਬੰਦਾ ਕੀ ਕਰਮ ਕਰਦਾ ਹੈ ਉਹ ਫਿਰ ਨਿਰਣਾ ਕਰਦਾ ਹੈ। ਵੀ ਇਸ ਤਰ੍ਹਾਂ ਦਾ ਇੱਕ ਰੂਪ ਚਿੱਤਰਿਆ ਗਿਆ ਵੀ ਜਿਵੇਂ ਮੰਨ ਲਓ ਕੋਈ ਆਫਿਸ ਹੈ, ਆਫਿਸ ਦੇ ਅੰਦਰ ਕੋਈ ਬੌਸ ਹੈ, ਉਹਦਾ ਮੈਨੇਜਰ ਹੈ, ਅੱਗੋਂ ਦਾ ਸਟਾਫ ਹੈ। ਵੀ ਜਿਹੜਾ ਬੌਸ ਹੈ ਪ੍ਰਮਾਤਮਾ ਰੱਬ ਹੈ, ਅੱਗੋਂ ਉਹਨੇ ਕੰਮ ਵੰਡੇ ਹੋਏ ਨੇ, ਭਾਈ ਤੇਰਾ ਕੰਮ ਆਏ ਤੂੰ ਆਹ ਕਰਨਾ ਹੈ, ਜਮਦੂਤ ਤੇਰਾ ਕੰਮ ਆਏ ਤੂੰ ਆਹ ਕਰਨਾ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਐਸਾ ਕੁਝ ਵੀ ਨਹੀਂ ਹੈ। ਜਦੋਂ ਅਸੀਂ ਬਾਣੀ ਦੇ ਅੰਦਰ ਇਹ ਪੜ੍ਹ ਲਿਆ ਨਾ, ਇੱਕ ਓੰਕਾਰ ਕੀ ਪ੍ਰਮਾਤਮਾ ਇੱਕ ਹੈ, ਇਹਦਾ ਮਤਲਬ ਹੈ ਸਤਿਗੁਰ ਕਹਿੰਦੇ ਨੇ ਕਰਨ ਕਰਾਵਣ ਆਪੇ ਆਪ। ਪਾਤਸ਼ਾਹ ਕਹਿੰਦੇ ਨੇ ਕਰਨਾ ਤੇ ਕਰਾਣਾ ਇਹ ਉਹਦੇ ਆਪਣੇ ਹੱਥ ਵਿੱਚ ਹੈ, ਤੇ ਉਹ ਕਿਵੇਂ ਕਰਦਾ ਹੈ? ਫਿਰ ਉਹ ਏਡੇ ਵੱਡੇ ਸਮਾਜ ਸੰਸਾਰ ਨੂੰ ਕਿਵੇਂ ਕਰਦਾ ਹੈ, ਕਿਵੇਂ ਸੰਭਾਲਦਾ ਹੈ? ਇੱਥੇ ਤੇ 50, 60, 100, 200 ਬੰਦਿਆਂ ਦਾ ਸਟਾਫ ਹੋਵੇ, ਇੱਕ ਬੰਦਾ ਉਹਨਾਂ ਤੇ ਹੋਵੇ, ਸੰਭਾਲਣਾ ਔਖਾ ਹੋ ਜਾਂਦਾ ਹੈ। ਉਹਨੂੰ ਵਕਤ ਪਿਆ ਰਹਿੰਦਾ ਹਰ ਵੇਲੇ ਵੀ ਕੀ ਕਰਾਂ ਮੈਂ। ਫਿਰ ਏਡੀ ਵੱਡੀ ਦੁਨੀਆ ਨੂੰ ਰੱਬ ਕਿਵੇਂ ਸੰਭਾਲ? ਫਿਰ ਬੰਦੇ ਇਕੱਲੇ ਥੋੜਾ ਨਹੀਂ, ਇਨਸਾਨ ਇਕੱਲਾ, ਹਿਊਮਨ ਥੋੜਾ ਇਕੱਲਾ, ਉਹਦੀ ਕੁਦਰਤ ਵਿੱਚ ਜੀਵ ਨੇ, ਜੰਤੂ ਨੇ, ਵਨਸਪਤੀ ਹੈ, ਕਿੰਨਾ ਕੁਝ ਹੈ। ਫਿਰ ਉਹ ਕਿਵੇਂ ਸੰਭਾਲਦਾ ਇਹਨੂੰ? ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਉਹਦੇ ਸੰਭਾਲਣ ਦਾ ਇੱਕ ਨਿਯਮ ਹੈ। ਕਿਵੇਂ ਸੰਭਾਲਦਾ ਹੈ? ਪਾਤਸ਼ਾਹ ਕਹਿੰਦੇ ਨੇ ਲਿਖ ਨਾਵੈ ਧਰਮ ਬਹਾਲਿਆ। ਉਸ ਪਰਮਾਤਮਾ ਨੇ, ਰੱਬ ਜੀ ਨੇ ਕੀ ਕੀਤਾ, ਉਹਨੇ ਨਾ ਆਪਣਾ ਇੱਕ ਧਰਮ, ਧਰਮ ਦਾ ਮਤਲਬ ਹੈ ਨਿਯਮਾਵਲੀ, ਨਿਯਮ। ਲਿਖ, ਲਿਖ ਦਾ ਮਤਲਬ ਹੈ ਲਿਖ ਕੇ, ਧਿਆਨ ਦੇਣਾ, ਲਿਖ ਕੇ। ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਵਰਬਲੀ ਹੁੰਦੀਆਂ ਨੇ, ਬੰਦੇ ਨੇ ਬੋਲੀਆਂ ਸਾਹਮਣੇ ਵਾਲੇ। ਕੋਈ ਵੀ ਸੰਸਾਰ ਦੇ ਅੰਦਰ ਬੜਾ ਜਿਹੜਾ ਦੁਨੀਆ ਦੇ ਅੰਦਰ ਕੋਈ ਬੜੀ ਔਖਾ ਕਾਰਜ ਹੋਵੇ ਜਾਂ ਇੰਜ ਕਹਿ ਲਓ ਵੀ ਬੜਾ ਇੰਪੋਰਟੈਂਟ ਕੰਮ ਹੋਵੇ, ਬੜੀ ਬੜੀ ਮਹੱਤਤਾ ਰੱਖਣ ਵਾਲਾ ਕੋਈ ਕੰਮ, ਮੰਨ ਲਓ ਆਪਾਂ ਕੋਈ ਪ੍ਰੋਪਰਟੀ ਹੈ, ਕਦੀ ਐਸਾ ਥੋੜਾ ਹੁੰਦਾ ਵੀ ਕਿਸੇ ਬੰਦੇ ਨੇ ਕਿਸੇ ਨੂੰ ਪ੍ਰਾਪਰਟੀ ਦਿੱਤੀ ਹੋਵੇ, ਉਹਨੇ ਪੈਸੇ ਦਿੱਤੇ ਤੇ ਹੁਣ ਤੇ ਉਹਨੇ ਆਖਿਆ ਹੋਣਾ ਵਰਬਲੀ ਵੀ ਜਾ ਅੱਜ ਤੋਂ ਤੇਰੀ ਹੋ ਗਈ। ਆਪਾਂ ਕੀ ਕਰਨੇ ਆ, ਬਕਾਇਦਾ ਡਾਕੂਮੈਂਟ ਤਿਆਰ ਕਰਵਾਉਂਦੇ ਆ, ਰਜਿਸਟਰੀ ਕਰਾਉਂਦੇ ਆ। ਜਦੋਂ ਰਜਿਸਟਰੀ ਹੋ ਜਾਂਦੀ ਹੈ, 100 ਸਾਲ 200 ਸਾਲ ਬਾਅਦ ਵੀ ਜਦੋਂ ਕੋਈ ਉਹ ਕਾਗਜ਼ ਵੇਖੇਗਾ ਨਾ, ਆਖੇਗਾ ਵੀ ਹਾਂ ਆ ਜ਼ਮੀਨ ਇਸ ਫਲਾਣੇ ਬੰਦੇ ਦੀ ਹੈ, ਕਿਉਂਕਿ ਲਿਖੇ ਗਏ ਨਾ। ਵਰਬਲੀ ਬੋਲਿਆ ਤੇ ਬੰਦਾ ਕੱਲ ਨੂੰ ਮੁੱਕਰ ਸਕਦਾ ਹੈ, ਕਹੇਗਾ ਵੀ ਮੈਂ ਤੈਨੂੰ ਆਖਿਆ ਹੀ ਨਹੀਂ। ਜਿਹਨੇ ਮਾਇਆ ਦਿੱਤੀ ਉਹ ਤੇ ਵਿਚਾਰਾ ਫਸ ਗਿਆ ਨਾ। ਜਿਹਨੇ ਸਿਰਫ ਮੂੰਹ ਜ਼ਬਾਨੀ ਕਹਿ ਦਿੱਤਾ ਵੀ ਤੇਰੀ ਹੈ, ਉਹ ਜੇ ਮੰਨ ਗਿਆ ਵੀ ਚਲੋ ਠੀਕ ਹੈ ਮੇਰੀ ਹੈ, ਪਰ ਉਹ ਕੱਲ ਨੂੰ ਆਖੇ ਜੀ ਮੈਂ ਤੇ ਇਹਨੂੰ ਆਖੇ ਕੋਈ ਨਹੀਂ, ਨਾ ਇਹਨੇ ਮੈਨੂੰ ਕੁਝ ਦਿੱਤਾ ਹੈ, ਫਿਰ ਕੀ ਕਰੋਗੇ? ਹੁਣ ਜਿਹੜਾ ਲਿਖ ਹੈ ਨਾ, ਲਿਖ ਦਾ ਮਤਲਬ ਹੈ ਲਿਖ ਕੇ।
ਪਰਮਾਤਮਾ ਨੇ ਆਪਣੀ ਇਸ ਕੁਦਰਤ ਦੇ ਅੰਦਰ ਜੀ ਪੈਦਾ ਕੀਤੇ ਤੇ ਉਸ ਦਾਤੇ ਨੇ ਕੀ ਕੀਤਾ? ਲਿਖ ਨਾਵੇਂ ਧਰਮ ਬਹਾਲਿਆ। ਬਹਾਲਿਆ ਦਾ ਮਤਲਬ ਹੁੰਦਾ ਬਿਠਾ ਦੇਣਾ। ਪਰਮਾਤਮਾ ਨੇ ਲਿਖ ਨਾਵੇਂ ਧਰਮ, ਉਹਨੇ ਲਿਖ ਕੇ ਨਿਯਮਾਵਲੀ ਬਣਾ ਕੇ ਹੁਕਮ ਸਾਜ ਕੇ ਇੱਕ ਸੰਸਾਰ ਦੀ ਸਾਰੀ ਸ੍ਰਿਸ਼ਟੀ ਦੇ ਜਿੰਨੇ ਜੀ ਨੇ ਇਹਦੇ ਉੱਤੇ ਪਰਮਾਤਮਾ ਨੇ ਆਪਣਾ ਹੁਕਮ ਬਣਾ ਕੇ ਬਿਠਾ ਦਿੱਤਾ। ਉਹਨੇ ਨਿਯਮਾਵਲੀ ਲਿਖ ਦਿੱਤੀ, ਇੱਕ ਨਿਯਮ ਲਿਖ ਦਿੱਤੇ। ਇਹਨੂੰ ਇੰਜ ਸਮਝ ਲਓ, ਆਪਾਂ ਕਈ ਵਾਰੀ ਇਹ ਬਚਨ ਸਾਂਝੇ ਕੀਤੇ ਨੇ, ਜਿਵੇਂ ਸਾਡੇ ਸਮਾਜ, ਆਪਣੇ ਸਮਾਜ ਸੰਸਾਰ ਦੇ ਅੰਦਰ ਕੋਈ ਗੱਲ ਕਰਨੀ ਹੋਵੇ ਤੇ ਆਪਾਂ ਕਹਿੰਦੇ ਆ ਵੀ ਇਹ ਚੀਜ਼ ਸੰਵਿਧਾਨ ਵਿੱਚ ਲਿਖੀ ਹੋਈ ਹੈ। ਸੰਵਿਧਾਨ ਬਦਲਿਆ ਤੇ ਨਹੀਂ ਜਾ ਸਕਦਾ ਨਾ। ਸੰਵਿਧਾਨ ਦੇ ਅੰਦਰ ਕੀ ਕੀ ਤੁਹਾਨੂੰ ਕੁਝ ਨਾ ਕੁਝ ਅਮੈਂਡਮੈਂਟ ਹੁੰਦੀ ਹੈ ਵੀ ਉਹਨੂੰ ਥੋੜਾ ਬਹੁਤਾ ਤੁਸੀਂ ਉਹਦੇ ਅੰਦਰ ਕੁਝ ਨਵੀਂ ਚੀਜ਼ ਲਿਖ ਸਕਦੇ ਹੋ ਵੀ ਜਿਹੜੀਆਂ ਆਉਣ ਵਾਲੀਆਂ ਸਰਕਾਰਾਂ ਨੇ, ਉਹ ਕੋਈ ਕਾਨੂੰਨ ਹੈ, ਕੋਈ ਲਾਅ ਹੈ ਬਣਿਆ ਹੋਇਆ ਹੈ ਜਿਹੜਾ, ਉਹਦੇ ਅੰਦਰ ਕੁਝ ਨਾ ਕੁਝ ਮਾੜਾ ਮੋਟਾ ਹੋਰ ਇੱਕ ਅੱਧਾ ਪੁਆਇੰਟ ਜੋੜ ਕੇ ਵੀ ਆਹ ਚੀਜ਼ ਐਵੇਂ ਹੈ, ਇਹ ਥੋੜਾ ਬਹੁਤਾ ਇਸ ਤਰ੍ਹਾਂ। ਪਰ ਕੌਣ ਕਰ ਸਕਦਾ ਹੈ? ਜਿਹਦੇ ਕੋਲੋਂ ਤਾਕਤ ਹੈ, ਜਿਹਨੂੰ ਆਪਾਂ ਚੁਣ ਕੇ ਤਖਤ ਤੇ ਬਿਠਾਉਂਦੇ ਹਾਂ। ਜਿਹਦੇ ਕੋਲ ਤਾਕਤ ਨਹੀਂ ਹੁੰਦੀ ਉਹ ਥੋੜਾ ਕਰ ਸਕਦਾ ਹੈ। ਮੰਨ ਲਓ ਹੁਣ ਕੋਈ ਰਾਜਾ ਹੈ, ਤਖਤ ਤੇ ਬੈਠਾ ਹੈ, ਉਹਦਾ ਹੀ ਹੁਕਮ ਚੱਲੇਗਾ ਨਾ। ਤੇ ਜੇ ਤਖਤ ਖਾਲੀ ਹੈ ਤੇ ਤਖਤ ਖਾਲੀ ਥੋੜਾ ਕਿਸੇ ਨੂੰ ਹੁਕਮ ਕਰੇਗਾ, ਫਿਰ ਤੇ ਪਰਜਾ ਆਪਣੀ ਮਰਜ਼ੀ ਦੀ ਕਰੇਗਾ, ਜਿਵੇਂ ਕਿਸੇ ਦਾ ਦਿਲ ਕਰੇਗਾ ਕਰੇਗਾ। ਹੁਣ ਇਹ ਸਾਰਾ ਸਿਸਟਮ ਹੈ, ਜਿਵੇਂ ਸੰਸਾਰ ਦਾ ਸਿਸਟਮ ਬਣਿਆ ਹੋਇਆ ਬੰਦੇ ਨੇ ਬਣਾਇਆ ਹੈ, ਉਵੇਂ ਰੱਬ ਨੇ ਆਪਣੀ ਕੁਦਰਤ ਦਾ ਇੱਕ ਨਿਯਮ ਬਣਾਇਆ। ਉਹਨੇ ਲਿਖ ਨਾਵੇਂ ਧਰਮ ਬਹਾਲਿਆ। ਇਹਨੂੰ ਸਮਝ ਲਓ ਵੀ ਰੱਬ ਨੇ ਆਪਣੀ ਕੁਦਰਤ ਦਾ ਇੱਕ ਸੰਵਿਧਾਨ ਬਣਾਇਆ ਹੈ, ਉਹਨੇ ਲਿਖ ਦਿੱਤਾ ਹੈ। ਉਹਨੇ ਇਹ ਐਸਾ ਨਹੀਂ ਵੀ ਉਹਨੇ ਹੁਕਮ ਕੀਤਾ ਤੇ ਕਿਸੇ ਨਾਲ ਚੀਜ਼ ਕਿਸੇ ਨੂੰ ਮਿਲ ਗਈ, ਕਿਸੇ ਨੂੰ ਨਹੀਂ ਮਿਲੀ। ਤੁਸੀਂ ਬਾਣੀ ਪੜ੍ਹਦੇ ਹੋ, ਜਪਜੀ ਸਾਹਿਬ ਜੀ ਦੀ ਦੂਜੀ ਪੌੜੀ ਪੜ੍ਹੋ, ਪਾਤਸ਼ਾਹ ਕਹਿੰਦੇ ਨੇ ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ। ਹੁਣ ਸਾਰੀ ਗੱਲ ਹੁਕਮ ਦੀ ਹੈ ਨਾ ਵੀ ਉਹਦੇ ਹੁਕਮ ਦੇ ਵਿੱਚ ਆਕਾਰ ਬਣੇ। ਉਹਨੇ ਲਿਖੀ ਹੈ ਨਾ ਸਾਰਾ ਕੁਝ, ਇਹ ਉਹਦੀ ਨਿਯਮਾਵਲੀ ਦਾ ਹਿੱਸਾ ਹੈ। ਬਣ ਰਹੇ ਨੇ ਆਕਾਰ, ਬਿਨਸ ਰਹੇ ਨੇ ਆਕਾਰ। ਹੁਕਮ ਦੇ ਵਿੱਚ ਵਡਿਆਈ, ਹੁਕਮ ਵਿੱਚ ਜੁੜਿਆ ਹੋਇਆ, ਹੁਕਮ ਨੂੰ ਮੰਨਣ ਵਾਲਾ ਵਡਿਆਈ ਦਾ ਪਾਤਰ ਬਣ ਜਾਂਦਾ ਹੈ, ਹੁਕਮ ਨੂੰ ਨਕਾਰਨ ਵਾਲਾ ਵਡਿਆਈ ਤੋਂ ਦੂਰ ਹੋ ਜਾਂਦਾ ਹੈ। ਜਿਹਨੂੰ ਆਪਾਂ ਕੱਲ ਪੜ੍ਹ ਕੇ ਗਏ ਹਾਂ, ਇੱਕ ਨਾ ਹੁਕਮ ਸਮਾਏ ਲੈ, ਇੱਕ ਨਾ ਭਾਣੇ ਕਰੇ, ਇੱਕ ਨਾ ਹੁਕਮੈ ਕਰੇ ਵਿਨਾਸ਼, ਇੱਕ ਨਾ ਭਾਣੇ ਕੱਢ ਲੈ, ਇੱਕ ਨਾ ਮਾਇਆ ਵਿੱਚ ਨਿਵਾਸ। ਇੱਕ ਭਾਣੇ ਦੇ ਅੰਦਰ ਰੱਬ ਦੇ ਚੱਲ ਕੇ ਮਾਇਆ ਵਿੱਚੋਂ ਨਿਕਲ ਗਏ, ਰੱਬ ਤੱਕ ਪਹੁੰਚ ਗਏ, ਮਾਇਆ ਤੱਕ ਪਹੁੰਚ ਗਏ, ਇੱਕ ਮਾਇਆ ਵਿੱਚ ਖਚਤ ਹੋ ਗਏ। ਇਹਨੂੰ ਥੋੜਾ ਜਿਹਾ ਹੋਰ ਸਮਝਣਾ ਹੋਵੇ ਤੇ ਗੁਰੂ ਸਾਹਿਬਾਨਾਂ ਦੇ ਜੀਵਨ ਵਿੱਚੋਂ ਸਮਝ ਲਓ। ਸਾਹਿਬ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਦੋ ਸੁਪੁੱਤਰ ਨੇ, ਬਾਬਾ ਦਾਤੂ ਤੇ ਬਾਬਾ ਦਾਸੂ ਜੀ।
ਉਹ ਗੁਰੂ ਪਾਤਸ਼ਾਹ ਜੀ ਦੇ ਹੁਕਮ ਤੋਂ ਮੁਨਕਰ ਸੰਸਾਰ ਦੀ ਮਾਇਆ ਵਿੱਚ ਗਰਸੇ ਨੇ। ਸਾਡਾ ਪਿਓ ਹੈ, ਸਾਡਾ ਪਿਤਾ ਹੈ, ਸਾਨੂੰ ਛੱਡ ਕੇ ਕਿਸੇ ਹੋਰ ਨੂੰ ਥੋੜਾ ਸਾਰਾ ਕੁਝ ਸੌਂਪੇਗਾ, ਸਾਨੂੰ ਹੀ ਦੇ ਕੇ ਜਾਏਗਾ ਨਾ। ਪਰ ਭਾਈ ਲਹਿਣਾ ਜੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬਾਬਾ ਅਮਰੂ ਜੀ ਅਮਰਦਾਸ ਜੀ ਆਉਂਦੇ ਨੇ। ਉਹ ਸੇਵਾ ਕਰ ਕਰਕੇ ਘਾਲਣਾ ਘਾਲ ਘਾਲ ਕੇ ਹੁਕਮੀ ਹੁਕਮ ਮਿਲੇ ਵਡਿਆਈ ਦੇ ਪਾਤਰ ਬਣ ਜਾਂਦੇ ਨੇ, ਤੇ ਜਿਨ੍ਹਾਂ ਨੂੰ ਮਾਣ ਸੀ ਉਹ ਪਿੱਛੇ ਰਹਿ ਜਾਂਦੇ ਨੇ ਹੁਕਮ ਤੋਂ ਦੂਰ ਹੋ ਕੇ। ਕਿੰਨੀਆਂ ਐਗਜ਼ਾਮਪਲਾਂ ਇਤਿਹਾਸ ਵਿੱਚੋਂ ਤੁਸੀਂ ਇਹ ਸਿੱਖ ਸਕਦੇ ਹੋ। ਪਰ ਪਾਤਸ਼ਾਹ ਜੀ ਨੇ ਜਿਹੜੀ ਗੱਲ ਆਖੀ, ਸਤਿਗੁਰ ਕਹਿੰਦੇ ਨੇ ਲਿਖ ਨਾਵੇਂ ਧਰਮ ਬਹਾਲਿਆ। ਪਰਮਾਤਮਾ ਜੀ ਨੇ, ਰੱਬ ਜੀ ਨੇ ਇੱਕ ਨਿਯਮਾਵਲੀ ਲਿਖ ਕੇ ਬਣਾ ਕੇ ਸਾਰੇ ਜੀ ਉਹਦੇ ਅੰਦਰ ਬੰਨ ਦਿੱਤੇ ਨੇ। ਪਰਮਾਤਮਾ ਨੇ ਆਪਣੀ ਨਿਯਮਾਵਲੀ, ਆਪਣਾ ਹੁਕਮ ਬਹਾਲਿਆ ਸਾਡੇ ਉੱਤੇ। ਉਹ ਹੁਕਮ ਕਿਤੇ ਬਾਹਰ ਨਹੀਂ ਹੈ। ਪਾਤਸ਼ਾਹ ਕਹਿੰਦੇ ਨੇ ਉਹ ਬੰਦੇ ਦੇ ਨਾਲ ਹੈ। ਜਿਹੜੇ ਹੁਕਮ ਬੂਝ ਲੈਂਦੇ ਨੇ ਉਹ ਸਮਾ ਜਾਂਦੇ ਨੇ, ਜਿਨ੍ਹਾਂ ਨੂੰ ਹੁਕਮ ਦੀ ਸਮਝ ਨਹੀਂ ਪੈਂਦੀ ਉਹ ਹੁਕਮ ਦੇ ਅੰਦਰ ਹੀ ਸੰਸਾਰ ਵਿੱਚ ਖੁਆਰ ਹੋਈ ਜਾਂਦੇ ਨੇ, ਕਿਉਂਕਿ ਮਾਇਆ ਵੀ ਤੇ ਉਹਦੇ ਹੁਕਮ ਦਾ ਹੀ ਰੂਪ ਹੈ ਨਾ। ਮਾਇਆ ਉਹਦੇ ਹੁਕਮ ਤੋਂ ਬਾਹਰ ਥੋੜਾ ਹੈ। ਦਾਤਾ ਜੀ ਹੀ ਗੱਲ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਉੱਥੇ ਸੱਚੇ ਹੀ ਸੱਚ ਨਿਬੜੈ। ਜਿਹੜੇ ਸੱਚ ਨਾਲ ਜੁੜ ਗਏ, ਦਾਤਾ ਜੀ ਕਹਿੰਦੇ ਨੇ ਉਹ ਫਿਰ ਨਿਬੜੈ, ਉਹਨਾਂ ਦੇ ਨਿਬੇੜੇ ਹੋ ਗਏ। ਬਾਣੀ ਦਾ ਇੱਕ ਬੜਾ ਪਿਆਰਾ ਬਚਨ ਹੈ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸਾਹਿਬ ਕਹਿੰਦੇ ਨੇ ਕਾਇਆ ਕਾਗਦ। ਸਾਹਿਬ ਕਹਿੰਦੇ ਨੇ ਕਾਇਆ ਜਿਹੜੀ ਨਾ, ਸਰੀਰ ਜਿਹੜਾ ਹੈ ਕਾਗਜ਼ ਹੈ। ਜਿਵੇਂ ਆਪਾਂ ਕੁਝ ਲਿਖਣਾ ਹੋਵੇ ਤੇ ਕਹਿੰਦੇ ਨੇ ਵੀ ਕਾਪੀ ਪੈਨ ਲੈ ਕੇ ਆਓ। ਸਾਹਿਬ ਕਹਿੰਦੇ ਨੇ ਕਾਇਆ ਸਾਡੀ ਕਾਗਜ਼ ਹੈ। ਫਿਰ ਪਾਤਸ਼ਾਹ ਕਹਿੰਦੇ ਨੇ ਮਨ ਪਰਵਾਣਾ, ਮਨ ਜਿਹੜਾ ਨਾ ਉਹ ਪਰਵਾਣਾ ਹੈ। ਮਨ ਕੀ ਹੈ? ਪਰਵਾਨਾ। ਪਰਵਾਨਾ ਦਾ ਮਤਲਬ ਹੈ ਮਨ ਜਿਹੜਾ ਹੈ ਨਾ ਉਹ ਲਿਖਣ ਵਾਲਾ ਹੈ, ਇਹਦੇ ਉੱਤੇ ਮਨ ਲਿਖਦਾ ਹੈ, ਕੋਈ ਹੋਰ ਚੀਜ਼ ਨਹੀਂ ਲਿਖਦੀ। ਮਨ ਕਾਇਆ ਦੇ ਉੱਤੇ ਲਿਖਦਾ। ਕੀ ਲਿਖਦਾ ਹੈ? ਪਾਤਸ਼ਾਹ ਕਹਿੰਦੇ ਨੇ ਸਿਰ ਕੇ ਲੇਖ ਨਾ ਪੜੈ ਇਹ ਆਨਾ। ਮਨ ਕੀ ਲਿਖੇਗਾ? ਮਨ ਉਹੀ ਕੁਝ ਲਿਖੇਗਾ ਜੋ ਮਨ ਸਮਾਜ ਸੰਸਾਰ ਵਿੱਚੋਂ ਇਸ ਸੰਸਾਰ ਦੇ ਅੰਦਰ ਰੱਬ ਦੇ ਬਣਾਈ ਨਿਯਮਾਵਲੀ ਦੇ ਅੰਦਰ ਵਿਚਰਦਿਆਂ ਹੋਇਆਂ ਜਿਹੋ ਜਿਹਾ ਕੁਝ ਆਪਣੇ ਅੰਦਰ ਅੰਕਿਤ ਕਰੇਗਾ, ਆਪਣੇ ਅੰਦਰ ਇਕੱਠਾ ਕਰੇਗਾ, ਉਹ ਸੰਸਕਾਰ ਬਣਨਗੇ। ਉਹ ਸੰਸਕਾਰ ਜਿਹੜੇ ਨੇ ਜਦੋਂ ਸਾਡਾ ਸੁਭਾਅ ਰੂਪ ਬਣਦੇ ਨੇ, ਉਹ ਲਿਖੀ ਜਾ ਰਹੇ ਨੇ। ਉਹੋ ਜਿਹਾ ਬੰਦਾ ਵਰਤਦਾ ਸੰਸਾਰ ਦੇ ਅੰਦਰ। ਨਹੀਂ ਤੇ ਸੰਸਾਰ ਦੇ ਅੰਦਰ ਦੇਖੋ ਜੀ ਕਿੰਨੇ ਪੈਦਾ ਹੁੰਦੇ ਨੇ ਸਾਧ ਸੰਗਤ। ਇੱਕ ਬੰਦਾ ਉਹ ਹੈ ਜਿਹੜਾ ਬੜੇ ਅਮੀਰ ਘਰ ਦੇ ਵਿੱਚ ਪੈਦਾ ਹੋ ਰਿਹਾ ਹੈ, ਇੱਕ ਉਹ ਹੈ ਜਿਹੜਾ ਫੁੱਟਪਾਥ ਤੇ ਪਰਿਵਾਰ ਰਹਿ ਰਿਹਾ ਉਹਦੇ ਘਰ ਵਿੱਚ ਪੈਦਾ ਹੋ ਰਿਹਾ ਹੈ। ਹੁਣ ਜਿਹੜੇ ਪੈਦਾ ਹੋ ਰਹੇ ਨੇ ਉਹਨਾਂ ਨੇ ਕੋਈ ਕਰਮ ਥੋੜਾ ਕੀਤੇ ਨੇ, ਪਰ ਉਹਨਾਂ ਦੇ ਸੰਸਕਾਰ ਨੇ, ਉਹਨਾਂ ਦੇ ਕੀਤੇ ਹੋਏ ਕਰਮ ਨੇ ਜਿਹੜੇ ਸੂਖਮ ਰੂਪ ਵਿੱਚ ਮਨ ਦੇ ਨਾਲ ਚੱਲ ਰਹੇ ਨੇ।
ਉਹ ਮਿਟੇ ਨਹੀਂ। ਉਹਨਾਂ ਨੂੰ ਮਿਟਾਉਣ ਦਾ ਇੱਕੋ ਹੀ ਤਰੀਕਾ ਹੈ, ਉਹ ਹੈ ਪ੍ਰਮਾਤਮਾ ਦੀ ਬੰਦਗੀ, ਰੱਬ ਦੀ ਭਗਤੀ ਨਾਲ ਜੁੜ ਕੇ ਆਪਣੇ ਇਸ ਲਿਖੇ ਹੋਏ ਜਿਹੜੀ ਕਾਇਆ ਕਾਗਜ਼ ਦੇ ਅੰਦਰ ਲਿਖਣਾ ਹੈ ਨਾ, ਉਹਨੂੰ ਲਿਖੇ ਹੋਏ ਨੂੰ ਬਦਲ ਲੈਣਾ। ਇਹ ਮੇਰੇ ਤੁਹਾਡੇ ਹੱਥ ਵਿੱਚ ਹੈ। ਜਿਵੇਂ ਬੰਦੇ ਦੇ ਹੱਥ ਵਿੱਚ ਪੈਨ ਹੋਵੇ, ਪੈਨ ਹੁੰਦਾ ਹੈ, ਕਾਗਜ਼ ਹੁੰਦਾ ਹੈ, ਬੰਦੇ ਦੀ ਮਰਜ਼ੀ ਹੁੰਦੀ ਹੈ ਨਾ ਕਿ ਇਹਦੇ ਉੱਤੇ ਲਿਖਣਾ ਕੀ ਹੈ। ਮਰਜ਼ੀ ਕਿੱਥੋਂ ਇਹ ਪੈਦਾ ਹੋਏਗੀ? ਉਹਦੇ ਮਾਈਂਡ ਵਿੱਚੋਂ, ਵੀ ਜੋ ਸੋਚੇਗਾ ਉਹ ਕਾਗਜ਼ ਨਾਲ, ਨਾ ਪੈਨ ਨੇ ਆਪਣੇ ਆਪ ਲਿਖਣਾ ਹੈ, ਨਾ ਕਾਗਜ਼ ਨੇ ਆਪਣੇ ਆਪ ਲਿਖਾ ਲੈਣਾ ਹੈ। ਲਿਖਣਾ ਕਿਹਨੇ ਹੈ? ਬੰਦੇ ਦੇ ਹੱਥ ਨੇ ਲਿਖਣਾ ਹੈ। ਤੇ ਲਿਖਣਾ ਕਿਵੇਂ ਹੈ? ਜੋ ਮਨ ਵਿੱਚ ਸੋਚੇਗਾ। ਤੇ ਜੋ ਮਨ ਵਿੱਚ ਸੋਚੇਗਾ, ਜਿਹਨੇ ਇੱਕ ਕਵੀ ਹੈ, ਉਹਦੇ ਮਨ ਵਿੱਚ ਕਲਪਨਾ ਸੰਸਾਰ ਨੂੰ ਵੇਖ ਕੇ ਪੋਇਮ ਦੀ ਹੋਈ, ਉਹਨੇ ਪੋਇਮ ਲਿਖ ਦਿੱਤੀ। ਇੱਕ ਰਾਈਟਰ ਹੈ, ਲਿਖਣ ਵਾਲਾ ਕਿਤਾਬਾਂ, ਉਹਨੇ ਸਮਾਜ ਵਿੱਚ ਕੁਝ ਵੇਖਿਆ, ਉਹਨੇ ਉਹੋ ਜਿਹਾ ਲਿਖ ਦਿੱਤਾ। ਇੱਕ ਉਹ ਵੀ ਹੈ ਜਿਹੜਾ ਬਹੁਤ ਗੰਦਾ ਲਿਖ ਰਿਹਾ ਕਾਗਜ਼ ਦੇ ਉੱਤੇ, ਉਹਦੇ ਅੰਦਰ ਉਹ ਕੁਝ ਪੈਦਾ ਹੋ ਰਿਹਾ। ਕਿਵੇਂ ਪੈਦਾ ਹੋ ਰਿਹਾ? ਕਿਉਂਕਿ ਉਹਦੇ ਅੰਦਰ ਦੇ ਸੰਸਕਾਰ ਐਸੇ ਬਣ ਗਏ ਨੇ, ਉਹਦੀ ਅੰਦਰ ਦੀ ਸੋਚਣੀ ਐਸੀ ਬਣ ਗਈ, ਉਹਦਾ ਸੁਭਾਅ ਐਸਾ ਬਣ ਗਿਆ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ, ਤੂੰ ਆਪਣਾ ਸੁਭਾਅ ਬਦਲ ਸਕਣਾ ਹੈ, ਪਰ ਬਦਲਣ ਦਾ ਇੱਕੋ ਹੀ ਤਰੀਕਾ ਹੈ, ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜੈ ਇਆਣਾ। ਪਾਤਸ਼ਾਹ ਕਹਿੰਦੇ ਨੇ ਇਹ ਇੰਨਾ ਇਆਣਾ ਹੈ, ਆਪਣੇ ਸਿਰ ਤੇ ਪਏ ਹੋਏ ਲੇਖ ਵੀ ਨਹੀਂ ਪੜ੍ਹ ਰਿਹਾ, ਨਹੀਂ ਸਮਝ ਰਿਹਾ। ਗੁਰੂ ਸਤਿਗੁਰ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਸਾਨੂੰ ਮਨੁੱਖਾ ਦੇਹੀ ਦਿੱਤੀ ਇਹ ਪੜ੍ਹਨ ਦੇ ਲਈ। ਜਦੋਂ ਸਤਿਗੁਰ ਕਹਿੰਦੇ ਨਾ, ਮੇਰੇ ਮਾਲਕ ਜੀ ਮੈਨੂੰ ਵਿਵੇਕ ਬੁੱਧ ਦੀ ਦਾਤ। ਵਿਵੇਕ ਬੁੱਧ ਕੀ ਹੈ? ਸਮਝ ਵਾਲੀ ਬੁੱਧ, ਜਿਹੜੀ ਨਿਰਣਾ ਕਰ ਰਹੀ ਹੈ ਵੀ ਠੀਕ ਕੀ ਹੈ, ਗਲਤ ਕੀ ਹੈ। ਆਪਾਂ ਸੰਸਾਰ ਅੰਦਰ ਵਿਚਰਦੇ ਹਾਂ, ਕੋਈ ਚੀਜ਼ ਦੁਕਾਨ ਤੋਂ ਲੈਣ ਜਾਂਦੇ ਹਾਂ, ਚੀਜ਼ ਖਰੀਦਦੇ ਹਾਂ, ਸਭ ਤੋਂ ਪਹਿਲਾਂ ਕੀ ਦੇਖਣੇ ਆ? ਇਹ ਕਿਤੇ ਐਕਸਪਾਇਰ ਤੇ ਨਹੀਂ ਹੈਗੀ। ਕਿਹਨੇ ਆਖਿਆ? ਉਹ ਸਾਡੇ ਅੰਦਰ ਨੇ, ਸਾਡੇ ਮਨ ਅੰਦਰ ਦੇ ਖਿਆਲ ਨੇ। ਉਹ ਅੰਦਰ ਇੱਕ ਵਿਵੇਕ ਬੁੱਧ, ਜਿਹਨੂੰ ਸਮਝ ਸੀ ਉਹਨੇ ਤੇ ਪੁੱਛ ਵੀ ਲਿਆ, ਉਹਨੇ ਪੜ੍ਹ ਵੀ ਲਿਆ, ਪਰ ਜਿਹਨੂੰ ਨਹੀਂ ਸਮਝ ਸੀ ਉਹ ਘਰ ਲੈ ਕੇ ਆ ਕੇ ਉਹਨੇ ਵਰਤ ਲਈ ਚੀਜ਼। ਪਰ ਦਾਤਾ ਜੀ ਕਹਿੰਦੇ ਨੇ ਹੁਣ ਵਰਤਣ ਵਾਲੇ ਨੇ ਜਦੋਂ ਚੀਜ਼ ਵਰਤ ਲਈ, ਜੇ ਉਹ ਐਕਸਪਾਇਰ ਹੈ, ਜੇ ਉਹ ਠੀਕ ਨਹੀਂ ਹੈ, ਉਹਦਾ ਅਸਰ ਉਹਦੀ ਬੋਡੀ ਤੇ ਹੋਏਗਾ। ਤੇ ਹੁਣ ਉਹ ਉਲਾਮਾ ਕਿਹਨੂੰ ਦੇਗਾ? ਉਹ ਉਲਾਮਾ ਉਹਨੂੰ ਦੇਗਾ ਜਿਹਨੇ ਉਹ ਚੀਜ਼ ਦਿੱਤੀ ਹੈ। ਪਰ ਜਿਹਨੇ ਪਹਿਲੋਂ ਹੀ ਪੜ੍ਹ ਲਿਆ ਉਹ ਸਭ ਤੋਂ ਮੁਕਤ ਹੋ ਗਿਆ। ਦਾਤਾ ਜੀ ਕਹਿੰਦੇ ਨੇ ਤੂੰ ਪੜ੍ਹ ਨਹੀਂ ਰਿਹਾ ਵੀ ਤੇਰੇ ਅੰਦਰ ਕਿਹੜੇ ਲੇਖ ਲਿਖਣੇ ਨੇ, ਤੂੰ ਉਹਨਾਂ ਤੋਂ ਆਜ਼ਾਦ ਹੋ ਕੇ ਘੁੰਮ ਰਿਹਾ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ ਉੱਥੇ ਸੱਚੇ ਹੀ ਸੱਚ ਨਿਬੜੈ। ਉੱਥੇ ਕਿੰਨਾ ਦਾ ਨਿਬੇੜਾ ਹੋਣਾ ਹੈ? ਜਿਹੜੇ ਸੱਚ ਨਾਲ ਜੁੜ ਗਏ। ਜਿਹੜੇ ਸੱਚ ਨਾਲ ਜੁੜ ਗਏ, ਪਾਤਸ਼ਾਹ ਕਹਿੰਦੇ ਨੇ ਉਹਨਾਂ ਦੇ ਨਿਬੇੜੇ ਹੋ ਗਏ। ਨਿਬੇੜੇ ਹੋਣ ਦਾ ਮਤਲਬ ਕੀ ਹੈ? ਵੀ ਜਿਹੜਾ ਪ੍ਰਵਾਨ ਹੋ ਜਾਣਾ। ਨਿਬੇੜਾ ਹੋਣ ਦਾ ਮਤਲਬ ਹੈ ਵੀ ਜਿਹੜਾ, ਜਿਵੇਂ ਸਤਿਗੁਰ ਦੀ ਬਾਣੀ ਦਾ ਇੱਕ ਬਚਨ ਹੈ, ਪਾਤਸ਼ਾਹ ਜੀ ਕਹਿੰਦੇ ਨੇ ਨਾਨਕ ਬਦਰਾ ਮਾਲ ਕਾ ਭੀਤਰ ਧਰਿਆ ਆਨ। ਮਾਲ ਦਾ ਮਤਲਬ ਹੁੰਦਾ ਧਨ ਦਾ।
ਮਾਲ ਧਨ ਲਈ ਸ਼ਬਦ ਵਰਤਿਆ ਬਾਣੀ ਵਿੱਚ। ਬਦਰਾ ਦਾ ਮਤਲਬ ਹੁੰਦਾ ਜਿਹਦੇ ਵਿੱਚ ਪੈਸੇ ਰੱਖੇ ਜਾਂਦੇ ਨੇ। ਦਾਤਾ ਜੀ ਕਹਿੰਦੇ ਨੇ ਨੌਕਰ ਨੂੰ ਮਾਲਕ ਨੇ ਨਾ ਬਟਵਾ ਦਿੱਤਾ, ਉਹਦੇ ਅੰਦਰ ਕੁਝ ਪੈਸੇ ਗਿਣ ਕੇ ਪਾ ਕੇ ਦੇ ਦਿੱਤੇ ਵੀ ਜਾ ਬਾਜ਼ਾਰੋਂ ਸਮਾਨ ਲੈ ਕੇ ਆ, ਲਿਸਟ ਦੇ ਦਿੱਤੀ। ਉਹ ਬਾਜ਼ਾਰ ਗਿਆ, ਸਮਾਨ ਲੈ ਕੇ ਆਇਆ, ਸਮਾਨ ਲਿਆ ਕੇ ਆਪਣੇ ਮਾਲਕ ਦੇ ਸਾਹਮਣੇ ਰੱਖ ਦਿੱਤਾ। ਉਹ ਜਿਹੜਾ ਬਦਰਾ ਸੀ ਜਿਹਦੇ ਵਿੱਚ ਪੈਸੇ ਸੀ, ਪਰਸ, ਉਹ ਵੀ ਮਾਲਕ ਨੂੰ ਫੜਾ ਦਿੱਤਾ। ਮਾਲਕ ਹੁਣ ਨਾ ਉਹਦੇ ਵਿੱਚੋਂ ਪੈਸੇ ਕੱਢ ਕੇ ਵੇਖਦਾ ਹੈ ਕਿੰਨੇ ਬਚੇ ਨੇ, ਚੀਜ਼ਾਂ ਨੂੰ ਦੇਖਦਾ ਵੀ ਕਿੰਨੇ ਦੀਆਂ ਆਈਆਂ ਨੇ। ਪਾਤਸ਼ਾਹ ਕਹਿੰਦੇ ਨੇ ਨਾਨਕ ਬਦਰਾ ਮਾਲਕਾ ਭੀਤਰ ਧਰਿਆ ਆਨ। ਜਦੋਂ ਨੇੜ ਰੱਖਿਆ ਨਾ ਘਰ ਆ ਕੇ, ਫਿਰ ਕੀ ਹੋਇਆ? ਖੋਟੇ ਖਰੇ ਪਰਖੀਅਨ। ਮਾਲਕ ਨੇ ਤੇ ਪਰਖ ਕਰ ਲੈਣੀ ਹੈ ਨਾ ਭਾਈ ਕਿੱਥੇ ਗਵਾਏ ਨੇ, ਕਿਆ ਤੈਂ ਖਟਿਆ ਕਹਾਂ ਗਵਾਇਆ। ਚਲੋ ਸਿਤਾਬ ਦੀਵਾਨ ਬੁਲਾਇਆ, ਹਰ ਫੁਰਮਾਨ ਦਰਗਾਹ ਕਾ ਆਇਆ। ਭਾਈ ਪਾਤਸ਼ਾਹ ਜੀ ਕਹਿੰਦੇ ਨੇ ਹੁਣ ਤੇ ਲੇਖਾ ਤੇ ਤੇਰੇ ਸਿਰ ਤੇ ਹੈ ਨਾ, ਵੀ ਚੱਲ ਹੁਣ ਦੱਸ ਵੀ ਤੂੰ ਕਿੱਥੇ ਕਿੱਥੇ ਕੀ ਕੀ ਕੰਮ ਕਰਕੇ ਆਇਆ, ਇਹ ਸਵਾਸਾਂ ਦੀ ਪੂੰਜੀ ਕਿੱਥੇ ਕਿੱਥੇ ਗਵਾਈ ਹੈ ਤੂੰ। ਸਿਰ ਕੇ ਲੇਖ ਨਾ ਪੜੇ ਇਹ ਆਨਾ। ਪਾਤਸ਼ਾਹ ਕਹਿੰਦੇ ਨੇ ਉੱਥੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਪਾਤਸ਼ਾਹ ਕਹਿੰਦੇ ਨੇ ਜਿਹੜੇ ਜਜਮਾਲੇ ਸਨ, ਜਿਹੜੇ ਆਚਰਣ ਤੋਂ ਕਰਮਾਂ ਤੋਂ ਨੀਵੇਂ ਹੋ ਗਏ ਸਨ, ਦਾਤਾ ਜੀ ਕਹਿੰਦੇ ਨੇ ਮਾਲਕ ਨੇ ਉਹਨਾਂ ਨੂੰ ਬਾਹਰ ਕੱਢ ਦਿੱਤਾ। ਚੁਣ ਵੱਖ ਕੱਢੇ ਜਜਮਾਲਿਆ। ਜਿਹੜੇ ਜੀਵ ਗੰਦੇ ਹੋ ਗਏ ਸਨ, ਮੰਦ ਕਰਮੀ ਹੋ ਗਏ ਸਨ, ਪਰਮਾਤਮਾ ਜੀ ਨੇ ਉਹਨਾਂ ਨੂੰ ਬਾਹਰ ਕੱਢ ਦਿੱਤਾ। ਕਹਿੰਦਾ ਵੀ ਨਹੀਂ, ਅਜੇ ਤੁਸੀਂ ਪਵਿੱਤਰ ਨਹੀਂ ਹੋਏ, ਅਜੇ ਤੁਸੀਂ ਹੋਰ ਘੁੰਮੋ, ਹੋਰ ਜਾਓ ਸਮਾਜ ਵਿੱਚ। ਜਿੰਨੀ ਦੇਰ ਤੱਕ ਤੁਹਾਡਾ ਸੰਸਕਾਰ ਨਹੀਂ ਬਦਲਦੇ, ਸੁਭਾਅ ਨਹੀਂ ਬਦਲਦਾ, ਚੰਗੀ ਮੱਤ ਨਹੀਂ ਹੁੰਦੀ, ਉਨੀ ਦੇਰ ਤੱਕ ਚੁਣ ਵੱਖ ਕੱਢੇ ਜਜਮਾਲਿਆ। ਧਿਆਨ ਦੇਣਾ, ਇਹ ਜਿਹੜਾ ਸਫ਼ਰ ਹੈ ਨਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਉਸ ਦਿਨ ਮੁੱਕਣਾ ਜਿਸ ਦਿਨ ਸੀ ਪ੍ਰਵਾਨ ਹੋ ਜਾਵਾਂਗੇ। ਜਿਹਨੂੰ ਪਾਤਸ਼ਾਹ ਜੀ ਇੱਥੇ ਕਹਿ ਰਹੇ ਨੇ ਉੱਥੇ ਸੱਚੇ ਹੀ ਸੱਚ ਨਿਬੜੇ, ਜਿੱਦਣ ਸੱਚੇ ਹੋ ਕੇ ਨਿਬੜ ਜਾਵਾਂਗੇ ਉਹਦੇ ਦਰ ਤੇ। ਨਹੀਂ ਤੇ ਪਾਤਸ਼ਾਹ ਕਹਿੰਦੇ ਨੇ ਚੁਣ ਵੱਖ ਕੱਢੇ ਜਜਮਾਲਿਆ। ਪਾਤਸ਼ਾਹ ਜੀ ਨੇ ਆਖਿਆ ਆ ਮੰਦੇ ਕਰਮ, ਔਰ ਉਹ ਬੈਠਾ ਨਹੀਂ ਹੈ, ਉਹ ਅੰਦਰ ਹੀ ਹੈ। ਉਹਨੇ ਲਿਖ ਨਾਵੇਂ ਧਰਮ ਬਹਾਲਿਆ। ਉਹ ਕਰਮ ਨੇ ਸਾਡੇ, ਸੰਸਕਾਰ ਨੇ। ਉਹ ਤਾਂ ਹੀ ਸਤਿਗੁਰ ਨੇ ਬਾਣੀ ਵਿੱਚ ਸ਼ਬਦ ਵਰਤਿਆ ਨਾ, ਪਾਤਸ਼ਾਹ ਜੀ ਨੇ, ਭਗਤ ਜੀ ਕਹਿੰਦੇ ਨੇ ਨਾ ਵੀ ਜਿਹੋ ਜਿਹੇ ਕਰਮ ਤੇਰੇ ਅਖੀਰ ਵੇਲੇ ਤੱਕ ਹੋਣਗੇ, ਉਹੋ ਜਿਹਾ ਜੀਵਨ ਤੇਰੇ ਲਈ ਨਿਯਤ ਹੈ। ਅੰਤਕਾਲ ਜੋ ਲక్ష్ਮੀ ਸਿਮਰਿਆ ਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਵਲਵਲ ਉਤਰੈ। ਅੰਤਕਾਲ ਜੇ ਲੜਕੇ ਸਿਮਰੈ ਤੈਸੀ ਚਿੰਤਾ ਮੈਂ ਜੇ ਮਰੈ। ਪਾਤਸ਼ਾਹ ਜੀ ਕਹਿੰਦੇ ਨੇ ਸੂਕਰ ਜੋਨ ਵਲਵਲ ਉਤਰੈ। ਤੇ ਫਿਰ ਕਹਿੰਦੇ ਨੇ ਅੰਤਕਾਲ ਨਾਰਾਇਣ ਸਿਮਰੈ, ਜੇ ਰੱਬ ਨੂੰ ਚੇਤੇ ਕਰ ਲੇਗਾ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਪਿਤਾੰਬਰ ਵਾਕੈ ਹਿਰਦੈ ਵਸੈ, ਫਿਰ ਰੱਬ ਤੇਰੇ ਹਿਰਦੇ ਵਿੱਚ ਵਸਿਆ ਹੋਇਆ ਹੈ, ਫਿਰ ਤੂੰ ਦੂਰ ਹੈ ਹੀ ਨਹੀਂ। ਤਾਂ ਹੀ ਸਤਿਗੁਰ ਕਹਿੰਦੇ ਨੇ ਉੱਥੇ ਸੱਚੇ ਹੀ ਸੱਚ ਨਿਬੜੇ, ਚੁਨ ਵੱਖ ਕੱਢੇ ਜਜਮਾਲਿਆ, ਥਾਉ ਨਾ ਪਾਇਨ ਕੂੜਿਆਰ। ਸਭ ਕਹਿੰਦੇ ਨੇ ਜਿਹੜੇ ਕੂੜੇ ਸੀ, ਝੂਠੇ ਸੀ, ਉਹਨਾਂ ਨੂੰ ਥਾਂ ਨਹੀਂ ਮਿਲੀ।
ਉਹਨਾਂ ਨੂੰ ਰੱਬ ਦੇ ਦਰਗਾਹ ਦੇ ਵਿੱਚ, ਰੱਬ ਦੇ ਘਰ ਦੇ ਵਿੱਚ, ਭਾਵ ਰੱਬ ਦੀ ਇਸ ਕੁਦਰਤ ਦੇ ਅੰਦਰ ਉਹਦੇ ਵਿੱਚ ਸਮਾਨ ਦੀ ਜਿਹੜੀ ਹੈ ਨਾ, ਪਾਤਸ਼ਾਹ ਕਹਿੰਦੇ ਨੇ ਥਾਂ ਨਹੀਂ ਮਿਲੀ। ਫਿਰ ਦਾਤਾ ਜੀ ਕਹਿੰਦੇ ਨੇ ਥਾਉ ਨਾ ਪਾਇਨ ਕੂੜਿਆਰ ਮੂੰਹ ਕਾਲੈ ਦੋਜਕ ਚਾਲਿਆ। ਸਾਹਿਬ ਕਹਿੰਦੇ ਨੇ ਮੂੰਹ ਕਾਲਾ, ਭਾਵ ਮੂੰਹ ਕਾਲੇ ਦਾ ਮਤਲਬ ਆਪਾਂ ਕਿਹਨੂੰ ਕਹਿੰਦੇ ਆ ਵੀ ਤੇਰਾ ਮੂੰਹ ਕਾਲਾ? ਜਿਹਦੇ ਕਰਮ ਸੰਸਾਰ ਵਿੱਚ ਪ੍ਰਗਟ ਹੋ ਜਾਣ, ਮੰਦੇ ਕਰਮ, ਉਹਨੂੰ ਕਿਹਾ ਜਾਂਦਾ ਨਾ ਵੀ ਇਹਨੇ ਆਪਣਾ ਮੂੰਹ ਕਾਲਾ ਕਰ ਲਿਆ। ਦਾਤਾ ਜੀ ਕਹਿੰਦੇ ਨੇ ਮੂੰਹ ਕਾਲਾ ਹੈ। ਮੂੰਹ ਕਾਲੇ ਦਾ ਮਤਲਬ ਹੈ ਕੀਤੇ ਹੋਏ ਜਿਹੜੇ ਉਹਦੇ ਕਰਮ ਉਹਦੇ ਸਾਹਮਣੇ ਖੜੇ ਨੇ। ਦਾਤਾ ਜੀ ਕਹਿੰਦੇ ਨੇ ਹੁਣ ਉਹਨੂੰ ਪਤਾ ਹੈ, ਜਿੰਨੀ ਦੇਰ ਸਰੀਰ ਵਿੱਚ ਵਿਚਰ ਰਿਹਾ ਸੀ ਨਹੀਂ ਪਤਾ ਸੀ ਇਹਨੂੰ, ਸਰੀਰ ਛੱਡਿਆ ਪਰ ਇਹਦੀ ਅੰਦਰ ਆਤਮ ਨੂੰ ਤੇ ਪਤਾ ਹੈ ਨਾ, ਉਹ ਸੂਖਸ਼ਮ ਜਿਹੜਾ ਅੰਦਰ ਚਲਾ ਰਿਹਾ ਉਹਨੂੰ ਤੇ ਪਤਾ ਹੈ ਨਾ। ਦਾਤਾ ਜੀ ਕਹਿੰਦੇ ਨੇ ਮੂੰਹ ਕਾਲਾ ਦੋਜਕ ਚਾਲਿਆ। ਸਤਿਗੁਰ ਕਹਿੰਦੇ ਨੇ ਦੁੱਖ ਭੋਗ ਰਿਹਾ ਅਜੇ ਵੀ, ਅਜੇ ਦੋਜਕ ਕੱਟੇ ਨਹੀਂ ਗਏ, ਅਜੇ ਦੁੱਖ ਭੋਗ ਰਿਹਾ। ਇਸ ਜਨਮ ਦੇ ਖਤਮ ਹੋਏ ਨੇ, ਅੱਗੇ ਖੜੇ ਹੋਏ ਨੇ। ਅੱਗੇ ਕੀ ਨੇ ਉਹ ਪ੍ਰਮਾਤਮਾ ਰੱਬ ਜੀ ਕਹਿੰਦੇ ਨੇ ਉਹ ਤੇਰੇ ਦੇਹੀ ਦੇ ਨਾਲ ਨੇ। ਫਿਰ ਸਤਿਗੁਰ ਜੀ ਕਹਿੰਦੇ ਨੇ ਤੇਰੇ ਨਾਏ ਰਤੇ ਸੇ ਜਿਣ ਗਏ, ਜਿਹੜੇ ਸਤਿਗੁਰ ਤੇਰੇ ਨਾਮ ਨਾਲ ਰਚੇ ਗਏ, ਜੁੜ ਗਏ, ਸੇ ਜਿਣ ਗਏ, ਉਹ ਜਿੱਤ ਗਏ, ਉਹ ਬਾਜੀ ਹਾਰ ਕੇ ਨਹੀਂ ਗਏ। ਪਾਤਸ਼ਾਹ ਕਹਿੰਦੇ ਨੇ ਤੇਰੇ ਨਾਏ ਰਤੇ ਸੇ ਜਿਣ ਗਏ, ਜਿਹੜੇ ਤੇਰੇ ਨਾਮ ਨਾਲ ਜੁੜ ਗਏ, ਨਾਮ ਮਤਲਬ ਤੇਰੇ ਹੁਕਮ ਨਾਲ ਜੁੜ ਗਏ। ਸਤਿਗੁਰ ਜੀ ਕਹਿੰਦੇ ਨੇ ਉਹਨਾਂ ਨੇ ਆਪਣੇ ਜੀਵਨ ਨੂੰ ਜਿਣ ਲਿਆ, ਜਿੱਤ ਲਿਆ, ਉਹ ਹਾਰੇ ਨਹੀਂ। ਧਿਆਨ ਦੇਣਾ, ਉਹਨਾਂ ਨੇ ਬੰਦ ਬੰਦ ਕਟਾ ਲਏ। ਹੁਣ ਬਾਹਰੀ ਤੌਰ ਤੇ ਜੇ ਦੇਖਿਆ ਜਾਏ ਤੇ ਇਹਨਾਂ ਕਰਮਾਂ ਦਾ ਜੇ ਨਿਰਣਾ ਅਸੀਂ ਇਸ ਗੱਲ ਤੋਂ ਕਰਨ ਲੱਗ ਜਾਈਏ ਵੀ ਇਹਨੂੰ ਵੇਖੋ ਜੀ, ਇਹ ਬੰਦੇ ਨੂੰ ਕਿੰਨੇ ਦੁੱਖ ਮਿਲਦੇ ਪਏ ਨੇ, ਬੰਦਾ ਬੜਾ ਭਲਾ ਸੀ। ਫਿਰ ਉਹਨਾਂ ਗੁਰਸਿੱਖਾਂ ਨੂੰ ਕਿੱਥੇ ਖੜੇ ਕਰੋਗੇ? ਭਾਈ ਮਨੀ ਸਿੰਘ ਜੀ 90 ਸਾਲ ਦੀ ਉਮਰ ਦੇ ਅੰਦਰ ਬੰਦ ਬੰਦ ਕਟਾਉਂਦੇ ਪਏ ਨੇ, ਚਰਖੜੀਆਂ ਤੇ ਚੜ੍ਹਦੇ ਪਏ ਨੇ ਗੁਰੂ ਕੇ ਸਿੱਖ, ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਜਾ ਰਿਹਾ। ਫਿਰ ਉਹ ਕਿੱਥੇ? ਉਹ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਚੁਣ ਵੱਖ ਕੱਢੇ ਜਜਮਾਲਿਆ, ਤੇਰੇ ਨਾਏ ਰਤੇ ਸੇ ਜਿਣ ਗਏ। ਜਿਣ ਗਏ ਦਾ ਮਤਲਬ ਇਹ ਥੋੜਾ ਵੀ ਅੱਗੇ ਸੁੱਖ ਹੀ ਸੁੱਖ ਹੋਣਗੇ। ਜਿਣ ਗਏ ਦਾ ਮਤਲਬ ਹੈ ਹੁਕਮ ਵਿੱਚ ਚੱਲਣ ਵਾਲੇ, ਹੁਕਮ ਵਿੱਚ ਚੱਲਣ ਵਾਲੇ ਸੰਸਾਰ ਦੇ ਦੁੱਖਾਂ ਤੋਂ ਉੱਪਰ ਉੱਠ ਜਾਂਦੇ ਨੇ। ਉਹਨੂੰ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾਂ ਕੇ ਕੰਚਨ ਮਾਟੀ ਮਾਨੇ, ਤੇਰੇ ਨਾਏ ਰਤੇ ਸੇ ਜਿਨ ਗਏ, ਹਾਰ ਗਏ ਸੇ ਠੱਗਣ ਵਾਲਿਆ। ਸਾਹਿਬ ਕਹਿੰਦੇ ਨੇ ਜਿਹੜੇ ਸੰਸਾਰ ਦੇ ਅੰਦਰ ਸਾਰੀ ਜ਼ਿੰਦਗੀ ਮੰਦੇ ਕਰਮ ਕਰਦੇ ਰਹੇ, ਪਾਤਸ਼ਾਹ ਕਹਿੰਦੇ ਨੇ ਉਹ ਜਿਨ੍ਹਾਂ ਨੇ ਦੁਨੀਆ ਨੂੰ ਠੱਗਿਆ, ਜਿਨ੍ਹਾਂ ਨੇ ਆਖਿਆ ਵੀ ਹਾਂ ਅਸੀਂ ਕੁਝ ਕੀਤਾ ਸੰਸਾਰ ਵਿੱਚ, ਮੰਦ ਕਰਮ ਕਰਕੇ ਵੀ ਹੱਸਦੇ ਰਹੇ ਵੀ ਸਾਡੇ ਵਰਗਾ ਸਿਆਣਾ ਕੋਈ ਨਹੀਂ, ਸਾਹਿਬ ਕਹਿੰਦੇ ਨੇ ਹਾਰ ਗਏ, ਉਹ ਹਾਰ ਗਏ। ਉਹਨਾਂ ਲਈ ਅੱਗੇ ਨੀਅਤ ਹੈ, ਪਾਤਸ਼ਾਹ ਜੀ ਕਹਿੰਦੇ ਨੇ ਲਿਖ ਨਾਵੇਂ ਧਰਮ ਬਹਾਲਿਆ, ਕਿਉਂਕਿ ਰੱਬ ਜੀ ਨੇ ਆਪਣੇ ਹੁਕਮ ਨੂੰ ਸਾਡੇ ਸਿਰ ਦੇ ਉੱਪਰ ਬਿਠਾਇਆ ਹੋਇਆ ਹੈ, ਭਾਵ ਹੁਕਮ ਉਹਦਾ ਲਾਗੂ ਹੈ। ਜਿਸ ਹੁਕਮ ਦੇ ਅੰਦਰ ਪਾਤਸ਼ਾਹ ਜੀ ਕਹਿੰਦੇ ਨੇ ਤੇਰੇ ਕੀਤੇ ਹੋਏ ਕਰਮ ਵਾਚੇ ਜਾਂਦੇ ਨੇ, ਤੇਰੇ ਕੀਤੇ ਹੋਏ ਕਰਮਾਂ ਨੂੰ ਸਮਝਿਆ ਜਾਂਦਾ ਹੈ, ਤੇ ਉਸੇ ਅਨੁਸਾਰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ ਰੱਬ ਦੀ ਇਸ ਦਰਗਾਹ ਦੇ ਅੰਦਰ ਇਹ ਜਗ ਸੱਚੇ ਕੀ ਹੈ ਕੋਠੜੀਆਂ ਦੇ ਵਿੱਚ ਫਿਰ ਤੇਰੇ ਕਰਮ ਨਿਬੇੜੇ ਲਾਇਕ ਹੁੰਦੇ ਨੇ ਜਾਂ ਨਹੀਂ ਹੁੰਦੇ। ਤੂੰ ਜਿਣ ਗਿਆਂ ਦੀ ਥਾਂ ਤੇ ਆਉਣਾ ਜਾਂ ਹਾਰ ਗਿਆਂ ਦੀ ਕਤਾਰ ਵਿੱਚ ਖੜਾ ਹੈ। ਇਹ ਫਿਰ ਪਾਤਸ਼ਾਹ ਕਹਿੰਦੇ ਨੇ ਉਹ ਜਿਹੜਾ ਧਰਮ ਨਿਆਂ ਬੈਠਾ ਨਾ ਸਿਰ ਤੇ, ਨਿਯਮਾਵਲੀ ਰੱਬ ਦੀ, ਹੁਕਮ ਪਰਮਾਤਮਾ ਦਾ, ਉਹ ਨੀਅਤ ਕਰਦਾ ਹੈ, ਉਹ ਡਿਸਾਈਡ ਕਰਦਾ ਹੈ। ਤੇ ਉਹਦਾ ਡਿਸਾਈਡ ਕਰਨਾ, ਉਹਦਾ ਕਿਸੇ ਨੂੰ ਦੁਨੀਆ ਦੇ ਅੰਦਰ ਤੇ ਜਦੋਂ ਅਦਾਲਤ ਵਿੱਚ ਦੋ ਬੰਦੇ ਖੜੇ ਹੁੰਦੇ, ਕੇਸ ਲੜਦੇ ਨੇ ਨਾ, ਇੱਕ ਦੋਨੋਂ ਬੰਦਿਆਂ ਨੂੰ ਪਤਾ ਹੁੰਦਾ ਵੀ ਆ ਜਿਹੜਾ ਬੰਦਾ ਹੈ, ਇਹ ਜਿਹਦਾ ਕੇਸ ਅਸੀਂ ਲੜ ਰਹੇ ਪਏ ਹਾਂ, ਵੀ ਇਹ ਬੰਦਾ ਸਹੀ ਹੈ ਕਿ ਗਲਤ ਹੈ। ਇੱਕ ਨੇ ਚੋਰੀ ਕੀਤੀ ਹੈ, ਉਹਨੇ ਆਪਣਾ ਵਕੀਲ ਖੜਾ ਕਰ ਰਿਹਾ। ਹੋ ਸਕਦਾ ਜਿਹਨੇ ਚੋਰੀ ਕੀਤੀ ਉਹਦਾ ਵਕੀਲ ਬੜੀਆਂ ਡਾਢੀਆਂ ਦਲੀਲਾਂ ਦੇ ਕੇ ਉਹਨੂੰ ਜਿਤਾ ਦੇ, ਪਰ ਉਹਨੂੰ ਪਤਾ ਤੇ ਹੈ ਨਾ ਵੀ ਇਹ ਬੰਦਾ ਗਲਤ ਹੈ। ਪਰ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਰੱਬ ਦੇ ਘਰ ਵਿੱਚ ਨਹੀਂ ਇਹ ਹੁੰਦਾ, ਉੱਥੇ ਕੋਈ ਪੈਰੋਕਾਰ ਐਸਾ ਨਹੀਂ ਖੜਾ ਹੁੰਦਾ ਜਿਹੜਾ ਸਾਡੀ ਪੈਰਵੀ ਕਰਕੇ ਸਾਨੂੰ ਬਚਾ ਲਏ। ਪਰ ਹਾਂ, ਜੇ ਗੁਰੂ ਦੀ ਸ਼ਰਨ ਵਿੱਚ ਆਏ, ਲੇਖੇ ਨੂੰ ਗੁਰੂ ਦੇ ਸਮਝ ਲਿਆ, ਹੁਕਮ ਨੂੰ ਸਮਝਣ ਦਾ ਯਤਨ ਕਰ ਲਿਆ ਗੁਰੂ ਨਾਲ ਜੁੜ ਕੇ, ਫਿਰ ਗੁਰੂ ਆਪ ਤਰਸ ਕਰਕੇ ਸਾਨੂੰ ਇਹਨਾਂ ਕਰਮਾਂ ਤੋਂ ਛੁਡਾ ਲੈਂਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕਿਰਪਾ ਕਰਨ, ਇਹਨਾਂ ਅੰਮ੍ਰਿਤ ਬਚਨਾਂ ਨੂੰ ਸਮਝਣ ਦੀ ਦਾਤ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ, ਧੰਨ ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰਨ। ਦੂਸਰੀ ਪੌੜੀ ਦੀ ਸੰਪੂਰਨਤਾ ਇੱਥੇ ਹੋਈ ਹੈ।